ਹਾਂਜੀ, ਤੇ ਕਿੱਦਾਂ ਹੋ ਸਾਰੇ, ਠੀਕ ਹੋ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਲੈ ਕੇ ਆਏ ਹਾਂ ਕਹਾਣੀ ਮਸ਼ਹੂਰ ਕਬੱਡੀ ਖਿਡਾਰੀ ਬੱਬਾ ਸੁਰ ਸਿੰਘ ਦੀ, ਜਿਨ੍ਹਾਂ ਨੂੰ ਪ੍ਰਭ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ। ਬੱਬੇ ਨੂੰ ਚੌਦਾਂ ਸਾਲ ਹੋ ਗਏ ਕਬੱਡੀ ਖੇਡਦਿਆਂ, ਪਰ ਕਿਸੇ ਨੇ ਵੀ ਕਦੀ ਬੱਬੇ ਦੇ ਬਾਹਰ ਜਾਣ ਦੀ ਗੱਲ ਨਾ ਕੀਤੀ। ਬੱਬਾ ਅੱਜ ਵੀ ਪੰਜਾਬ ਦੇ ਵਿੱਚ ਸ਼ੋਅ ਮੈਚ ਖੇਡਦਾ ਹੈ। ਉਹ ਜੱਫੇ ਵੀ ਤਕੜੇ ਲਾਉਂਦਾ ਹੈ ਤਕੜੇ ਪਲੇਅਰਾਂ ਨੂੰ, ਫਿਰ ਵੀ ਉਹਦੇ ਬਾਹਰ ਜਾਣ ਦੀ ਕੋਈ ਗੱਲ ਨਹੀਂ ਕਰਦਾ। ਬੱਬੇ ਨੇ ਗਰੀਬੀ ਦੇ ਵਿੱਚ ਕਬੱਡੀ ਖੇਡ ਕੇ ਆਪਣਾ ਇੱਕ ਵੱਖਰਾ ਨਾਮ ਬਣਾਇਆ। ਅੱਜ ਵੀ ਉਹ ਅਖਾੜੇ ਦੇ ਵਿੱਚ ਸਾਈਕਲ ਦੇ ਉੱਤੇ ਜਾਂਦਾ ਹੈ। ਅੱਜ ਆਪਾਂ ਬੱਬੇ ਦੇ ਪਰਿਵਾਰ ਬਾਰੇ, ਉਹਨਾਂ ਦੇ ਉਸਤਾਦ ਬਾਰੇ, ਉਹਨਾਂ ਦੇ ਸਲਮਾਨਾਂ ਦੇ ਬਾਰੇ ਤੇ ਉਹਨਾਂ ਨੇ ਪਹਿਲਾ ਉਸਤਾਦ ਕੌਣ ਸੀ, ਉਹਦੇ ਬਾਰੇ ਕੁਝ ਗੱਲਾਂ ਕਰਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਅਗਰ ਆਪਾਂ ਇਹਨਾਂ ਦੇ ਜਨਮ ਦੀ ਗੱਲ ਕਰੀਏ ਤੇ ਇਹਨਾਂ ਦਾ ਜਨਮ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਪਿੰਡ ਕੰਬੋ ਦੇ ਵਿੱਚ ਹੋਇਆ। ਬਚਪਨ ਵਿੱਚ ਹੀ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ, ਇਸੇ ਕਰਕੇ ਇਹ ਆਪਣੇ ਪਰਿਵਾਰ ਦੇ ਨਾਲ ਨਾਨਕੇ ਪਿੰਡ ਸੁਰ ਸਿੰਘ ਦੇ ਵਿੱਚ ਆ ਗਿਆ। ਤੁਹਾਨੂੰ ਦੱਸ ਦਈਏ ਕਿ ਪਹਿਲਵਾਨਾਂ ਦਾ ਪਿੰਡ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ ਆਂਦਾ ਹੈ। ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ ਵਿੱਚ ਇੱਕ ਮਾਤਾ ਜੀ, ਦੋ ਭਰਾ ਤੇ ਇੱਕ ਭੈਣ ਹੈ। ਇਹ ਕੁੱਲ ਮਿਲਾ ਕੇ ਚਾਰ ਭੈਣ ਭਰਾ ਬਣਦੇ ਨੇ। ਅਗਰ ਆਪਾਂ ਇਹਨਾਂ ਦੇ ਵਿਆਹ ਦੀ ਗੱਲ ਕਰੀਏ ਤੇ ਇਹਨਾਂ ਦਾ ਹਜੇ ਤੱਕ ਵਿਆਹ ਨਹੀਂ ਹੋਇਆ ਤੇ ਇਹਨਾਂ ਦੀ ਉਮਰ ਦੀ ਗੱਲ ਕਰੀਏ ਤੇ ਇਹਨਾਂ ਦੀ ਪੈਂਤੀ ਸਾਲ ਦੇ ਲਗਭਗ ਉਮਰ ਹੋ ਚੁੱਕੀ ਹੈ। ਇਹਨਾਂ ਦੇ ਕੱਦ ਦੀ ਗੱਲ ਕਰੀਏ ਤੇ ਛੇ ਫੁੱਟ ਦੇ ਲਗਭਗ ਇਹਨਾਂ ਦਾ ਕੱਦ ਹੈ। ਅਗਰ ਆਪਾਂ ਇਹਨਾਂ ਦੇ ਵਜ਼ਨ ਦੀ ਗੱਲ ਕਰੀਏ ਤੇ ਇੱਕ ਕੁਆਂਟਲ ਤੋਂ ਜ਼ਿਆਦਾ ਇਹਨਾਂ ਦਾ ਵਜ਼ਨ ਹੈ। ਪਰਿਵਾਰ ਵਾਲਿਆਂ ਨੇ ਇਹਨਾਂ ਦਾ ਨਾਮ ਪ੍ਰਭ ਸੰਧੂ ਰੱਖਿਆ, ਪਰ ਕਬੱਡੀ ਦੇ ਵਿੱਚ ਇਹਨਾਂ ਦਾ ਨਾਮ ਬੱਬੇ ਦੇ ਨਾਮ ਨਾਲ ਮਸ਼ਹੂਰ ਹੋਇਆ ਤੇ ਘਰ ਵਾਲੇ ਵੀ ਬੱਬਾ ਹੀ ਕਹਿੰਦੇ ਨੇ। ਬੱਬਾ ਸੁਰ ਸਿੰਘ ਤੇ ਪ੍ਰਭ ਸੁਰ ਸਿੰਘ ਦੇ ਨਾਮ ਨਾਲ ਮਸ਼ਹੂਰ ਹੋਇਆ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਲੰਧਰ ਲਾਗੇ ਫਗਵਾੜੇ ਇਹਨਾਂ ਦਾ ਮੈਚ ਹੋਇਆ, ਜਿੱਥੇ ਕਬੱਡੀ ਖਿਡਾਰੀ ਘੋੜੇ ਨੇ ਰੇਡ ਪਾਈ ਤੇ ਉਹਨੇ ਗੋਪੀ ਫਰੰਦੀਪੁਰੀ ਨੂੰ ਟੱਚ ਲਾਇਆ ਤੇ ਪਿੱਛੇ ਇਹਨਾਂ ਨੇ ਥੱਪੜ ਮਾਰਿਆ ਤੇ ਡਬਲ ਟੱਚ ਹੋ ਗਿਆ। ਉੱਥੇ ਕਮੈਂਟਰੀ ਵਾਲੇ ਨੇ ਫਨੀ ਕਮੈਂਟਰੀ ਕੀਤੀ ਤੇ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਉਹ ਇਹਨਾਂ ਦਾ ਕਲਿੱਪ ਜਿਹੜਾ ਸੀ ਉਹ ਬਹੁਤ ਜਿਹੜਾ ਵਾਇਰਲ ਹੋਇਆ ਸੋਸ਼ਲ ਮੀਡੀਆ ਦੇ ਉੱਤੇ।
ਨਾ ਕਰੋ ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ। ਲੈ ਕਰ ਲੈ ਗੱਲ ਹੁਣ। ਆ ਬੱਬਿਆ, ਸਾਰਾ ਟੱਬਰ ਹੀ ਪੈ ਗਿਆ ਓਏ। ਓ ਨਾ ਓ ਨਾ, ਓ ਬੱਬੇ, ਕੀ ਹੋ ਗਿਆ ਤੁਹਾਨੂੰ? ਉਹ ਫੜਿਆ ਨਹੀਂ ਜਾਂਦਾ ਤੇ ਉਹਨੂੰ ਹੁਣ ਘਸੁੰਨੀ ਡਹਿ ਪਏ ਜੇ।
ਜੇ ਬੱਬੇ ਦੀ ਪੜ੍ਹਾਈ ਦੀ ਗੱਲ ਕਰੀਏ ਤੇ ਇਹ ਜ਼ਿਆਦਾ ਨਾ ਪੜ੍ਹ ਸਕੇ। ਇਹ ਮੋਟਰਾਂ ਦਾ ਕੰਮ ਜਿਹੜਾ ਉਹ ਕਰਦੇ ਹੁੰਦੇ ਸੀ। ਉਦੋਂ ਇਹਨਾਂ ਦਾ ਘਰ ਵੀ ਬਸ ਕੱਚਾ ਜਿਹਾ ਹੁੰਦਾ ਸੀ ਤੇ ਇਹਨਾਂ ਦੇ ਨੀਵੇਂ ਕਮਰੇ ਹੁੰਦੇ ਸਨ, ਇਹਨਾਂ ਦੇ ਵਾਸ਼ਰੂਮ ਵੀ ਕੱਚੇ ਹੁੰਦੇ ਸਨ ਤੇ ਉਹਨਾਂ ਦੇ ਦਰਵਾਜ਼ੇ ਵੀ ਨਹੀਂ ਲੱਗੇ ਹੁੰਦੇ ਸਨ, ਬਲਕਿ ਪਰਦੇ ਲੱਗੇ ਹੁੰਦੇ ਸਨ। ਤੇ ਇਹਨਾਂ ਦੇ ਪਿੰਡ ਪੱਤੀ ਦੇ ਵਿੱਚ ਇੱਕ ਵਾਰੀ ਕਬੱਡੀ ਮੈਚ ਹੋਇਆ। ਉੱਥੇ ਇਹ ਸੀ ਬਈ ਜਿਹਨੇ ਪਹਿਲੇ ਕਦੀ ਕਬੱਡੀ ਨਾ ਖੇਡੀ ਹੋਵੇ ਉਹ ਖੇਡ ਸਕਦਾ ਹੈ। ਤੇ ਉੱਥੇ ਬੱਬ- ਇੱਕ ਮੁੰਡੇ ਨੇ ਬੱਬੇ ਨੂੰ ਸਾਈਕਲ ਤੇ ਜਾਂਦਿਆਂ ਵੇਖ ਉਹਨੇ ਕਿਹਾ ਕਿ ਬੱਬੇ ਨੂੰ ਖਿਡਾ ਲੈਂਦੇ ਆ।
تے ਬੱਬੇ ਨੇ ਉੱਥੇ ਕਬੱਡੀ ਤਕੜੀ ਖੇਡੀ, ਚੰਗੀਆਂ ਰੇਡਾਂ ਪਾਈਆਂ, ਚੰਗੇ ਜੱਫੇ ਲਾਏ। ਤੇ ਉੱਥੇ ਮੁੰਡਿਆਂ ਨੇ ਬੱਬੇ ਦੇ ਮਾਮਾ ਜੀ ਨੂੰ ਕਿਹਾ ਕਿ ਬੱਬੇ ਦੇ ਹੱਥ ਪੈਰ ਜਿਹੜੇ ਨੇ ਉਹ ਵਾਹਵਾ ਖੁੱਲੇ ਲੰਮੇ ਨੇ, ਇਹਦਾ ਕੱਦ ਵੀ ਲੰਮਾ ਹੈ ਤੇ ਇਹਨੂੰ ਕਬੱਡੀ ਰਾਹੀਂ ਪਾਓ। ਉੱਥੇ ਬੱਬੇ ਦੇ ਮਾਮਾ ਜੀ ਨੇ ਉਹਨਾਂ ਦੀ ਮੁੰਡਿਆਂ ਦੀ ਗੱਲ ਮੰਨ ਲਈ ਤੇ ਬੱਬੇ ਨੂੰ ਕਬੱਡੀ ਰਾਹੀਂ ਪਾ ਦਿੱਤਾ। ਤੇ ਉਸੇ ਤਰ੍ਹਾਂ ਫਿਰ ਬੱਬੇ ਨੇ ਜਿਹੜਾ ਵੈਲਡਿੰਗ ਦਾ ਕੰਮ ਜਿਹੜਾ ਸੀ ਉਹ ਖਤਮ ਕਰ ਦਿੱਤਾ ਤੇ ਕਬੱਡੀ ਦੀ ਮਿਹਨਤ ਲਾਣੀ ਸ਼ੁਰੂ ਕਰ ਦਿੱਤੀ। ਉਦੋਂ ਫਿਰ ਬੱਬੇ ਦੇ ਮਾਮੇ ਨੇ ਕਿਹਾ ਕਿ ਤੂੰ ਸਵੇਰ ਛੇ ਵਜੇ ਡੈਰੀ ਖੋਲਣੀ ਆ, ਉਹ ਤੂੰ ਵੇਖਣਾ ਵਾ ਕਿ ਕਬੱਡੀ ਦੀ ਮਿਹਨਤ ਤੂੰ ਕਿਵੇਂ ਲਾਨਾ ਹੈ। ਦਰਅਸਲ ਬੱਬੇ ਦੇ ਮਾਮੇ ਦੀ ਡੈਰੀ ਹੈ ਦੁੱਧ ਵਾਲੀ, ਤੇ ਬੱਬਾ ਉਸ ਟਾਈਮ ਸਿਰਫ ਦੋ ਢਾਈ ਵਜੇ ਉੱਠਦਾ ਸੀ। ਭੁੱਖ ਲੱਗਣੀ ਤੇ ਇਹਨੇ ਮੁਰੱਬਾ ਮਰੂਬਾ ਖਾ ਕੇ, ਡੰਡ ਡੁੰਡ ਲਾ ਕੇ ਸਾਢੇ ਛੇ ਵਜੇ ਇਹਨੇ ਫਿਰ ਸ਼ਹਿਰ ਪੈਦਲ ਜਾ ਕੇ ਡੈਰੀ ਖੋਲਣੀ। ਅੱਠ ਵਜੇ ਬੱਬੇ ਦਾ ਮਾਮਾ ਆਂਦਾ ਸੀ ਤੇ ਬੱਬਾ ਫਿਰ ਸਾਈਕਲ ਦੇ ਉੱਤੇ ਪਿੰਡ ਵਿੱਚ ਦੁੱਧ ਸ਼ੁੱਧ ਲੈ ਕੇ ਆਂਦਾ ਸੀ ਤੇ ਨਾਲ ਨਾਲ ਕਬੱਡੀ ਦੀ ਮਿਹਨਤ ਵੀ ਇਹਨੇ ਜਾਰੀ ਰੱਖੀ। ਕਰਦੇ ਕਰਾਂਦੇ ਇਹਨਾਂ ਦੇ ਮਾਮਾ ਜੀ ਤਾਬਾ ਪਹਿਲਵਾਨ ਤੇ ਗੋਪੀ ਪਹਿਲਵਾਨ ਨੂੰ ਮਿਲੇ ਤੇ ਇਹਨਾਂ ਵੱਲੋਂ ਗੋਪੀ ਪਹਿਲਵਾਨ ਨੂੰ ਫਿਰ ਪੱਗ ਦਿੱਤੀ ਗਈ। ਫਿਰ ਉਹਨਾਂ ਰਾਹੀਂ ਇਹਨਾਂ ਨੇ ਉਹਨਾਂ ਨੂੰ ਉਸਤਾਦ ਧਾਰਨ ਕੀਤਾ ਤੇ ਉਹਨਾਂ ਨਾਲ ਕਬੱਡੀ ਖੇਡਣ ਜਾਂਦੇ ਸੀ। ਉਦੋਂ ਤਾਬਾ ਪਹਿਲਵਾਨ ਤੇ ਗੋਪੀ ਪਹਿਲਵਾਨ ਸੁਰ ਸਿੰਘ ਥਰੂ ਖੇਡਦੇ ਸਨ। ਫਿਰ ਇਹ ਮੈਚਾਂ ਤੇ ਜਾਣ ਲੱਗ ਪਏ। ਆਸਤਾ ਆਸਤਾ ਇਹਨਾਂ ਦਾ ਝਾਕਾ ਖੁੱਲ ਗਿਆ ਤੇ ਇਹ ਵੀ ਜੱਫੇ ਲਾਣ ਲੱਗ ਗਿਆ ਤੇ ਇਹਨਾਂ ਦਾ ਨਾਂ ਹੋ ਗਿਆ। ਕਬੱਡੀ ਰਾਹੀਂ ਇਹਨਾਂ ਨੂੰ ਪੈਸੇ ਮਿਲਣੇ ਸ਼ੁਰੂ ਹੋ ਗਏ ਤੇ ਨਾਲ ਦੀ ਪੰਜਾਬ ਦੀਆਂ ਹੋਰ ਟੀਮਾਂ ਨੇ ਵੀ ਇਹਨਾਂ ਦਾ ਬੱਬੇ ਦਾ ਨਾਂ ਜਿਹੜਾ ਮੈਚਾਂ ਦੇ ਵਿੱਚ ਪਾਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਪੰਦਰਾਂ ਚੌਦਾਂ ਦੇ ਵਿੱਚ ਇਹਨਾਂ ਦੇ ਸੱਟ ਲੱਗ ਗਈ। ਉਹ ਕਿਹੜੇ ਮੈਚ ਦੇ ਉੱਤੇ ਲੱਗੀ? ਕਰਮ ਵਾਲੇ ਮੈਚ ਦੇ ਉੱਤੇ ਇਹਨਾਂ ਦੇ ਸੱਟ ਲੱਗ ਗਈ ਤੇ ਉੱਥੇ ਇਹਨਾਂ ਨੂੰ ਦੋ ਢਾਈ ਸਾਲ ਬੈੱਡ ਰੈਸਟ ਮਿਲੀ ਤੇ ਉੱਥੇ ਤੇ ਮੰਜੇ ਦੇ ਉੱਤੇ ਪੈ ਗਏ। ਉਦੋਂ ਇਹਨਾਂ ਦਾ ਵਜ਼ਨ ਵੀ ਇੱਕ ਕੁਆਂਟਲ ਤੋਂ ਉੱਤੇ ਸੀ, ਇਸੇ ਕਰਕੇ ਇਹਨਾਂ ਦੀ ਮਾਤਾ ਜੀ ਇਹਨਾਂ ਨੂੰ ਵਾਸ਼ਰੂਮ ਵੀ ਚੱਕ ਕੇ ਲੈ ਜਾਂਦੇ ਸੀ। ਫਿਰ ਬੱਬੇ ਨੇ ਪਾਣੀ ਪੀਣਾ ਘੱਟ ਕਰ ਦਿੱਤਾ ਸੀ, ਰੋਟੀ ਖਾਣੀ ਵੀ ਘੱਟ ਕਰ ਦਿੱਤੀ ਸੀ ਤਾਂ ਕਿ ਮੈਨੂੰ ਦਿਹਾੜੀ ਦੇ ਵਿੱਚ ਵਾਸ਼ਰੂਮ ਨਾ ਆਵੇ ਤੇ ਮੈਂ ਨਾ ਜਾਵਾਂ। ਦੋ ਢਾਈ ਸਾਲਾਂ ਬਾਅਦ ਇਹਨਾਂ ਨੇ ਮਿਹਨਤ ਲਾਣੀ ਸ਼ੁਰੂ ਕੀਤੀ ਤੇ ਆਸਤਾ ਆਸਤਾ ਇਹ ਫਿਰ ਆਪਣੀ ਰੇਂਜ ਦੇ ਵਿੱਚ ਆ ਗਏ। ਫਿਰ ਡਾਕਟਰਾਂ ਨੇ ਕਿਹਾ ਕਿ ਭਾਈ ਤੈਨੂੰ ਆਪਰੇਸ਼ਨ ਤੇ ਕਰਾਣਾ ਹੀ ਪੈਣਾ, ਐਮ ਆਰ I ਕਰਾ। ਤੇ ਇਹਨਾਂ ਨੇ ਉਦਾਂ ਗਿੰਦਰ ਪਹਿਲਵਾਨ ਨੇ ਪੰਤਾਲੀ ਸੌ ਰੁਪਇਆ ਦਿੱਤਾ ਇਹਨਾਂ ਦੀ ਐਮ ਆਰ I ਦਾ ਤੇ ਉੱਥੇ ਐਮ ਆਰ I ਹੋਈ ਇਹਨਾਂ ਦੀ। ਬੱਬੇ ਕੋਲ ਇੰਨੇ ਪੈਸੇ ਹੀ ਨਹੀਂ ਸੀ ਕਿ ਉਹ ਆਪਣਾ ਇਲਾਜ ਕਰਾ ਸਕੇ, ਕਿਉਂਕਿ ਬੱਬਾ ਦੋ ਢਾਈ ਸਾਲ ਮੰਜੀ ਤੇ ਪਿਆ ਸੀ। ਪਰ ਚਲੋ ਰੱਬ ਨੇ ਹੁਣ ਬਾਂਹ ਫੜੀ ਤੇ ਹੁਣ ਇਹ ਫਰੰਦੀਪੁਰ ਦੀ ਟੀਮ ਦਰੋਂ ਖੇਡ ਕੇ ਆਪਣਾ ਗੁਜ਼ਾਰਾ ਕਰਦਾ ਹੀ ਰਹਿੰਦਾ ਹੈ। ਬੱਬਾ ਤਕੜੀ ਕਬੱਡੀ ਵੀ ਖੇਡਦਾ ਹੈ। ਹਰ ਮੈਚ ਦੇ ਵਿੱਚ ਬੱਬੇ ਦੇ ਦੋ ਤਿੰਨ ਜੱਫੇ ਤਾਂ ਪੱਕੇ ਹੀ ਹੁੰਦੇ ਨੇ, ਯਾਨੀ ਕਿ ਸਹੀ ਐਵਰੇਜ ਦੇ ਨਾਲ ਬੱਬਾ ਖੇਡਦਾ ਹੈ। ਫਿਰ ਵੀ ਕਿਸੇ ਪ੍ਰਮੋਟਰ ਨੇ ਜਾਂ ਕਬੱਡੀ ਕਲੱਬ ਨੇ ਬੱਬੇ ਦੇ ਬਾਹਰ ਜਾਣ ਦੀ ਗੱਲ ਨਹੀਂ ਕੀਤੀ। ਚੌਦਾਂ ਪੰਦਰਾਂ ਸਾਲ ਹੋ ਗਏ ਬੱਬੇ ਨੂੰ ਕਬੱਡੀ ਖੇਡਦਿਆਂ, ਇੱਥੇ ਤੱਕ ਕਿ ਬੱਬੇ ਨੇ ਹੁਣ ਆਪਣੇ ਕੱਚੇ ਘਰ ਢਾਹ ਕੇ ਪੱਕੇ ਪਾਏ ਨੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਗੋਪੀ ਪਹਿਲਵਾਨ ਤੇ ਹੋਰ ਕਬੱਡੀ ਖਿਡਾਰੀਆਂ ਦੀ ਮਦਦ ਦੇ ਨਾਲ। ਇਸ ਤੋਂ ਪਹਿਲੇ ਇਹ ਕੱਚੇ ਪਰ ਘਰ ਦੇ ਵਿੱਚ ਹੀ ਰਹਿੰਦਾ ਸੀ। ਬੱਬੇ ਦਾ ਕਹਿਣਾ ਹੈ ਕਿ ਮੈਂ ਤਾਬਾ ਪਹਿਲਵਾਨ ਤੇ ਗੋਪੀ ਪਹਿਲਵਾਨ ਦਾ ਕਦੀ ਵੀ ਦੇਣਾ ਨਹੀਂ ਦੇ ਸਕਦਾ, ਕਿਉਂਕਿ ਜਦੋਂ ਮੇਰਾ ਘਰ ਦਾ ਲੈਂਟਰ ਪੈ ਰਿਹਾ ਸੀ ਤੇ ਗੋਪੀ ਪਹਿਲਵਾਨ ਨੇ ਪੰਜਾਹ ਹਜ਼ਾਰ ਰੁਪਇਆ ਮੈਨੂੰ ਦਿੱਤਾ ਤੇ ਮੈਂ ਨਾਲ ਨਾਲ ਆਪਣੀ ਕਬੱਡੀ ਵੀ ਖੇਡਦਾ ਰਿਹਾ। ਜਦੋਂ ਹੀ ਮੈਂ ਕਬੱਡੀ ਖੇਡਦਾ ਸੀ, ਮੈਨੂੰ ਦੂਸਰੇ ਪਲੇਅਰਾਂ ਨਾਲੋਂ ਜ਼ਿਆਦਾ ਪੈਸੇ ਦਿੰਦਾ ਸੀ। ਉਹਨਾਂ ਨੂੰ ਵੀ ਪਤਾ ਸੀ ਕਿ ਮੈਂ ਮੇਰਾ ਘਰ ਪੈ ਰਿਹਾ, ਇਸੇ ਕਰਕੇ ਦੂਸਰੇ ਪਲੇਅਰ ਵੀ ਚੁੱਪ ਰਹਿੰਦੇ ਸਨ। ਬੱਬੇ ਦਾ ਫਰੰਦੀਪੁਰ ਟੀਮ ਨਾਲ ਬਹੁਤ ਪਿਆਰ ਹੈ, ਏਕਮ ਫਤਿਹਪੁਰ ਨਾਲ ਵੀ ਇਹਨਾਂ ਦਾ ਬਹੁਤ ਪਿਆਰ ਹੈ। ਪਿੱਛੇ ਜਿਹਾ ਏਕਮ ਫਤਿਹਪੁਰ ਬਾਹਰ ਗਿਆ ਤੇ ਬੱਬੇ ਦੀ ਮਾਂ ਨੇ ਕਿਹਾ, "ਬੱਬਿਆ, ਹੁਣ ਤਾਂ ਏਕਮ ਵੀ ਚਲਾ ਗਿਆ, ਤੂੰ ਕਦੋਂ ਜਾਣਾ ਹੈ?" ਤੇ ਮਾਤਾ ਨੂੰ ਇਹਨੇ ਕਿਹਾ ਕਿ ਕਦੀ ਵੀ ਆਪਣਾ ਟਾਈਮ ਆਏਗਾ, ਪਰਮਾਤਮਾ ਕਿਰਪਾ ਕਰੇਗੀ ਆਪਣੇ ਉੱਤੇ ਵੀ। ਤੁਹਾਨੂੰ ਦੱਸ ਦਈਏ ਕਿ ਬੱਬਾ ਬਾਬਾ ਦੀਪ ਸਿੰਘ ਨੂੰ ਬਹੁਤ ਮੰਨਦਾ ਹੈ। ਰੋਜ਼ ਸੁਰ ਸਿੰਘ ਤੋਂ ਫਰੰਦੀਪੁਰ ਇਹ ਸਾਈਕਲ ਦੇ ਉੱਤੇ ਕਬੱਡੀ ਖੇਡਣ ਲਈ ਹੀ ਜਾਂਦਾ ਹੈ ਤੇ ਉੱਥੇ ਗੋਪੀ ਪਹਿਲਵਾਨ ਦੇ ਅਖਾੜੇ ਦੇ ਵਿੱਚ ਮਿਹਨਤ ਲਾਉਂਦਾ ਹੈ, ਉੱਥੇ ਰਗੜਾ ਵੀ ਬਣਦਾ ਹੈ ਤੇ ਇਹ ਪੀਂਦਾ ਹੈ। ਅਗਰ ਆਪਾਂ ਇਹਨਾਂ ਦੀ ਖੁਰਾਕ ਦੇ ਬਾਰੇ ਗੱਲ ਕਰੀਏ ਤੇ ਇਹ ਘਰ ਦੀ ਦੇਸੀ ਦੁੱਧ ਨਾਲ ਬਣੀਆਂ ਹੋਈਆਂ ਚੀਜ਼ਾਂ, ਦੁੱਧ, ਘਿਓ, ਮੱਖਣ, ਪਨੀਰ, ਮੀਟ ਤੇ ਆਂਡੇ ਤੇ ਰਗੜਾ ਵਗੈਰਾ ਲਾਂਦਾ ਹੈ। ਇਹਨਾਂ ਦਾ ਕਹਿਣਾ ਹੈ ਕਿ ਜੋ ਗੋਪੀ ਪਹਿਲਵਾਨ ਨੇ ਮੇਰੇ ਲਈ ਕਰ ਦਿੱਤਾ, ਹੋਰ ਕੋਈ ਵੀ ਉਸਤਾਦ ਆਪਣੇ ਚੇਲੇ ਲਈ ਇੰਨਾ ਨਹੀਂ ਕਰ ਸਕਦਾ। ਤੇ ਇਹਨਾਂ ਦਾ ਕਹਿਣਾ ਹੈ ਕਿ ਮੇਰੇ ਬਾਹਰ ਜਾਣ ਲਈ ਗੋਪੀ ਪਹਿਲਵਾਨ ਨੇ ਕਈ ਪ੍ਰਮੋਟਰਾਂ ਨਾਲ ਗੱਲਾਂ ਕੀਤੀਆਂ, ਪਰ ਉਹਨਾਂ ਨੇ ਮੇਰੇ ਉੱਤੇ ਧਿਆਨ ਨਾ ਦਿੱਤਾ। ਅਗਰ ਆਪਾਂ ਇਹਨਾਂ ਦੇ ਦੋ ਹਜ਼ਾਰ ਪੱਚੀ ਚੌਵੀ ਦੇ ਮੈਚਾਂ ਦੀ ਗੱਲ ਕਰੀਏ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬੱਬਾ ਸ਼ਬਾਜ਼ਪੁਰ ਕਬੱਡੀ ਕੱਪ ਉੱਤੇ ਤਕੜਾ ਖੇਡਿਆ। ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਕੇਰਕਲਾ ਦੇ ਟੂਰਨਾਮੈਂਟ ਉੱਤੇ ਇਹਨਾਂ ਨੇ ਤਕੜੇ ਜੱਫੇ ਲਾਏ। ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਬਰਨਾਲੇ ਦੇ ਕਬੱਡੀ ਕੱਪ ਉੱਤੇ ਪੰਜ ਜੱਫੇ ਲਾ ਕੇ ਬੈਸਟ ਹੋਏ ਤੇ ਉੱਥੇ ਇਹਨਾਂ ਨੇ ਗਿਆਰਾਂ ਹਜ਼ਾਰ ਰੁਪਇਆ ਜਿੱਤਿਆ। ਬਰਨਾਲੇ ਦੇ ਕਬੱਡੀ ਕੱਪ ਦੇ ਉੱਤੇ ਇਹਨਾਂ ਦੇ ਜੱਫਿਆਂ ਦੇ ਉੱਤੇ ਬਾਰ-ਬਾਰ ਜਿਹੜੇ ਉਹ ਪੈਸੇ ਲੱਗੇ। ਦਰਅਸਲ ਪਿੱਛੇ ਜਿਹਾ ਮੇਰਾ ਪਿੰਡ ਪੰਜਾਬ ਆਫੀਸ਼ੀਅਲ YouTube channel ਦੇ ਵਿੱਚ ਇਹਨਾਂ ਦਾ ਜਿਹੜਾ ਇੰਟਰਵਿਊ ਲਿਆ ਗਿਆ ਸੀ, ਇਸੇ ਕਰਕੇ ਬੱਬਾ ਥੋੜਾ ਜਿਹਾ ਚਰਚਾ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਬੱਬੇ ਨੂੰ ਕਈ ਪ੍ਰਮੋਟਰਾਂ ਦੇ, ਕਬੱਡੀ ਪ੍ਰੇਮੀਆਂ ਦੇ ਤੇ ਨਾਲ ਹੀ ਕਈ ਮੈਚਾਂ ਦੇ ਉੱਤੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਹੁਣ ਰੱਬ ਦੀ ਕਿਰਪਾ ਨਾਲ ਕੀ ਪਤਾ ਬੱਬੇ ਨੂੰ ਬਾਹਰ ਖੇਡਣ ਦਾ ਜਿਹੜਾ ਹੈ ਉਹ ਮੌਕਾ ਮਿਲ ਜਾਵੇ। ਬੱਬਾ ਰੋਜ਼ ਸਵੇਰੇ ਗੁਰਦੁਆਰੇ ਹੀ ਜਾਂਦਾ। ਇੱਕ ਵਾਰੀ ਗੁਰਦੁਆਰੇ ਬੱਬਾ ਸਾਫ਼ ਸਫਾਈ ਕਰ ਰਿਹਾ ਸੀ ਤੇ ਬੱਬੇ ਨੇ ਉੱਤੇ ਮੂੰਹ ਚੱਕਿਆ ਤੇ ਕਈ ਪੰਜ ਸੱਤ ਬੀਬੀਆਂ ਨਾਲ ਇੱਕ ਬੱਚੀ ਸੀ ਤੇ ਉਹਨੇ ਕਿਹਾ, "ਮੰਮੀਏ ਨੀ ਮੰਮੀਏ, ਉਹ ਵੇਖ ਬੱਬਾ।" ਤੇ ਉੱਥੇ ਬੀਬੀਆਂ ਵੀ ਹੱਸਣ ਲੱਗ ਪਈਆਂ ਤੇ ਬੱਬਾ ਵੀ ਜਿਹੜਾ ਉਹ ਹੱਸਣ ਲੱਗ ਪਿਆ। ਇਸੇ ਤਰ੍ਹਾਂ ਵੱਡੇ ਬਜ਼ੁਰਗ ਬੱਚਿਆਂ ਦੇ ਨਜ਼ਰ ਦੇ ਵਿੱਚ ਬੱਬਾ ਆ ਚੁੱਕਿਆ ਹੈ ਕਿ ਬੱਬਾ ਵੀ ਕੋਈ ਤਕੜਾ ਪਲੇਅਰ ਹੈ, ਕਿ ਕੋਈ ਸੁਰ ਸਿੰਘ ਵਾਲਾ ਬੱਬਾ ਕਬੱਡੀ ਖਿਡਾਰੀ ਵੀ ਹੈ। ਤੇ ਸਾਡੀ ਤਾਂ ਰੱਬ ਦੇ ਅੱਗੇ ਇਹੀ ਅਰਦਾਸ ਹੈ ਕਿ ਬੱਬਾ ਜਲਦ ਤੋਂ ਜਲਦ ਬਾਹਰਲੇ ਦੇਸ਼ਾਂ ਦੇ ਵਿੱਚ ਕਬੱਡੀ ਖੇਡੇ। ਤੁਹਾਨੂੰ ਗੋਪੀ ਫਰੰਦੀਪੁਰੀਏ ਤੇ ਬੱਬੇ ਸੁਰ ਸਿੰਘ ਦੀ ਜੋੜੀ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੇ ਹੀ ਚੈਨਲ ਹਮਜ਼ਾ ਰਿੰਦ ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਝ ਨਵਾਂ ਲੈ।